ਹਾਂਜੀ, ਤਾਂ ਮਾਈਟ ਬੀ ਲਾਸਟ ਵੀਡੀਓ ਦੇ ਵਿੱਚ ਪ੍ਰੋਪਰ ਸੋਰਸ ਦਾ ਦੱਸਣਾ ਸ਼ਾਇਦ ਰਹਿ ਗਿਆ ਸੀ, ਤਾਂ ਇੱਕ ਵਾਰ ਪਹਿਲਾਂ ਇਹ ਸਾਰੇ ਕੁਐਸਚਨਸ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਸੋਰਸ ਦਾ ਵੀ ਦੱਸ ਦਿੰਦੇ ਆ। ਤੇ ਹੋਰ ਵੀ ਸਟੂਡੈਂਟਸ ਦੀਆਂ ਜੋ ਜੋ ਕੁਐਰੀਜ਼ ਨੇ, ਜੋ ਜੋ ਪ੍ਰੋਬਲਮਸ ਨੇ, ਜੋ ਜੋ ਡਾਊਟਸ ਨੇ ਤਿਆਰੀ ਨੂੰ ਲੈ ਕੇ, ਪਾਰਟਿਕੂਲਰਲੀ ਐਕਸਾਈਜ਼ ਇੰਸਪੈਕਟਰ ਦੇ ਪੇਪਰ ਦੀ ਤਿਆਰੀ ਨੂੰ ਲੈ ਕੇ ਆਪਾਂ ਕਹਿ ਸਕਦੇ ਹਾਂ। Then PSSSB clerical ਦਾ ਪੇਪਰ ਆ ਰਿਹਾ ਹੈ, ਪਟਵਾਰੀ ਦਾ ਪੇਪਰ ਆ ਰਿਹਾ ਹੈ, then ਉਸ ਤੋਂ ਬਾਅਦ ਜਿਹੜਾ ਹੈਗਾ ਈਵਨ ਕਿ ਗਰੁੱਪ ਡੀ ਦੇ ਜਿਹੜੇ ਪੇਪਰ ਆ ਰਹੇ ਨੇ, ਉਹ ਵੀ ਆਪਾਂ ਵਿੱਚ ਹੀ ਅੱਜ ਹੀ ਡਿਸਕਸ ਕਰ ਲਾਂਗੇ। ਤਾਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਇੱਕ ਵਾਰ ਆਰਾਮ ਨਾਲ ਸੁਣ ਲਓ। ਇਸ ਤੋਂ ਪਹਿਲਾਂ ਇੱਕ ਦੋ ਜਿਹੜੀਆਂ ਵੀਡੀਓਜ਼ ਅਪਲੋਡ ਹੋਈਆਂ ਨੇ, ਉਹ ਵੀ ਡੈਫੀਨੇਟਲੀ ਸੁਣ ਲਿਓ, ਤੁਹਾਨੂੰ ਤੁਹਾਡੇ ਸਾਰੇ ਕੁਐਸਚਨਸ ਦੇ ਆਨਸਰਸ ਮਿਲ ਜਾਣਗੇ। ਜਿੰਨੇ ਡਾਊਟਸ ਨੇ, ਚਾਹੇ ਉਹ ਤਿਆਰੀ ਨੂੰ ਲੈ ਕੇ ਨੇ, ਟੈਸਟ ਸੀਰੀਜ਼ ਨੂੰ ਲੈ ਕੇ ਨੇ, ਟੈਸਟ ਬੈਚ ਨੂੰ ਲੈ ਕੇ ਨੇ, ਲਾਇਬ੍ਰੇਰੀ ਨੂੰ ਲੈ ਕੇ ਨੇ, ਗਾਈਡੈਂਸ ਨੂੰ ਲੈ ਕੇ ਨੇ, ਮੈਂਟਰਸ਼ਿਪ ਕੋਰਸ, ਕੋਈ ਵੀ ਡਾਊਟ ਹੈ, ਠੀਕ ਹੈ, ਬਹੁਤ ਸਾਲਾਂ ਤੋਂ ਤਿਆਰੀ ਕਰ ਰਹੇ ਹੋ, ਬਹੁਤ ਜ਼ਿਆਦਾ ਤੁਸੀਂ ਜਿਹੜਾ ਹੈਗਾ ਸਟਰਗਲ ਕਰ ਰਹੇ ਹੋ ਕਹਿ ਸਕਦੇ ਹੋ, ਬਹੁਤ ਜ਼ਿਆਦਾ ਐਫਰਟਸ ਲਗਾ ਰਹੇ ਹੋ, ਗੱਲ ਨਹੀਂ ਬਣ ਪਾ ਰਹੀ, ਠੀਕ ਹੈ, ਤਾਂ ਹੁਣ ਉਹ ਸਾਰੀਆਂ ਚੀਜ਼ਾਂ ਆਪਾਂ ਡਿਸਕਸ ਕਰਦੇ ਹਾਂ ਵਨ ਬਾय ਵਨ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਕੁਐਸਚਨਸ ਨੇ। ਦੇਖੋ, ਮੈਂ ਕਹਿਣਾ ਕੀ ਚਾਹੁੰਦਾ, ਉਹ ਚੀਜ਼ ਆਪਾਂ ਸਮਝਦੇ ਹਾਂ। ਪਹਿਲੀ ਗੱਲ ਤਾਂ ਜਿਹੜੇ ਇਹ ਕੁਐਸਚਨਸ ਦੀ ਗੱਲ ਹੋਈ ਹੈ ਪਿਛਲੀ ਵੀਡੀਓ ਦੇ ਵਿੱਚ ਵੀ, ਜਾਂ ਫਿਰ ਇਹ ਕੁਐਸਚਨਸ ਨੇ ਐਕਚੁਅਲੀ ਜਿਹੜੇ ਪਿਛਲੀ ਵੀਡੀਓ ਦੇ ਵਿੱਚ ਗੱਲ ਹੋਈ ਹੈ, ਉਹ ਤੁਹਾਨੂੰ ਮੈਂ ਦੱਸਿਆ ਸੀਗਾ UPSC ਦਾ, ਜਿਵੇਂ CDSE ਦਾ ਪੇਪਰ ਹੋਇਆ ਸੀ, then 2025 ਦੇ ਵਿੱਚ ਹੋਇਆ ਸੀ, 2018 ਦੇ ਵਿੱਚ ਹੋਇਆ ਸੀ, ਉਸ ਤੋਂ ਬਾਅਦ SSC CGL ਦੀਆਂ ਦੋ ਸ਼ਿਫਟਾਂ ਦੇ ਵਿੱਚ ਪੇਪਰ ਹੋਇਆ ਸੀ, then might be ਇੱਕ ਦੋ ਇਸ ਤਰ੍ਹਾਂ ਦੇ ਹੋਰ ਨੇ ਜਿਹੜੇ ਮੈਂ ਇਸ ਟਾਈਮ ਤੇ ਰੀਕਾਲ ਨਹੀਂ ਕਰ ਪਾ ਰਿਹਾ। ਤਾਂ ਉਹਨਾਂ ਵਿੱਚੋਂ ਡਾਇਰੈਕਟ ਕੁਐਸਚਨ ਸੀ ਸਾਰੇ। Then ਉਸ ਤੋਂ ਬਾਅਦ ਇੱਕ ਚੀਜ਼ ਹੋਰ, ਸੌਰੀ, ਦੇਖੋ ਕਾਫੀ ਬੱਚੇ ਪੰਜਾਬੀ ਤੇ ਪੰਜਾਬ ਜੀਕੇ ਦਾ ਵੀ ਪੁੱਛ ਰਹੇ ਨੇ, ਤਾਂ ਉਹਦੇ ਲਈ ਤੁਹਾਨੂੰ ਮੈਂ ਸਿੰਪਲ ਇੱਕ ਚੀਜ਼ ਕਹਿ ਰਿਹਾ। ਉਹਦੇ ਲਈ ਕੀ ਚੀਜ਼ ਹੈਗੀ ਹੈ ਕਿ PPSC ਦੇ PYQ, Punjabi ਤੇ ਪੰਜਾਬ ਜੀਕੇ ਦੇ ਜਿਹੜੇ PYQ ਆਣੇ ਨੇ ਹਾਈ ਲੈਵਲ ਦੇ, ਉਹ ਪੂਰੀ ਪੂਰੀ ਉਮੀਦ ਹੈ ਜਾਂ ਸਭ ਤੋਂ ਜ਼ਿਆਦਾ ਉਮੀਦ ਹੈ ਕਿ ਇਹਨਾਂ ਚੋਂ ਹੀ ਆਉਂਦੇ ਨੇ। ਤਾਂ ਲੇਟੈਸਟ ਪੇਪਰ ਹੋਇਆ 4 ਜਨਵਰੀ 2026, ਇੱਥੇ ਤੱਕ ਸਾਰੇ ਦੇ ਸਾਰੇ ਅਪਡੇਟਡ PYQ, ਇਹ ਵੈਸੇ ਤਾਂ ਅਲੱਗ ਤੋਂ ਅਸੀਂ ਪ੍ਰੋਵਾਈਡ ਕਰਦੇ ਹਾਂ, ਬਟ ਸਟੂਡੈਂਟਸ the demand ਤੇ ਜਿਹੜਾ ਹੈਗਾ ਇਹਨੂੰ ਵੀ ਮਾਸਟਰ ਕੋਰਸ ਦੇ ਵਿੱਚ ਹੀ ਐਡ ਕਰ ਰਹੇ, ਠੀਕ ਹੈ। ਬਾਕੀ ਹੋਰ ਸਾਰੀਆਂ ਚੀਜ਼ਾਂ ਆਪਾਂ ਸਮਝਦੇ ਹਾਂ। ਤਾਂ ਦੇਖੋ, ਜੇ ਟੈਕਨੀਕਲ ਪੇਪਰ ਨੇ, ਉਹਨਾਂ ਵਿੱਚ ਵੀ ਜਿਹੜੇ ਜਿਹੜੇ ਨਾਨ ਟੈਕਨੀਕਲ ਕੁਐਸਚਨਸ ਹੋਣਗੇ, ਜਿਹੜੇ ਕਿ ਤੁਹਾਡੇ ਲਈ ਰੈਲੇਵੈਂਟ ਹੋਣਗੇ, ਉਹ ਬਹੁਤ ਹੀ ਜਲਦੀ ਇਸ ਤੋਂ ਇਲਾਵਾ ਵੀ ਅਪਡੇਟ ਕਰ ਦਿੱਤੇ ਜਾਣਗੇ। ਪੂਰੇ ਪੂਰੇ ਪੇਪਰ ਤਾਂ ਪਏ ਨੇ, ਕਿਉਂਕਿ ਓਬਵੀਅਸਲੀ ਤੁਹਾਨੂੰ ਜਿਹੜੀ ਰਿਕੁਆਇਰਮੈਂਟ ਹੈਗੀ ਹੈ, ਉਹ ਸਿਰਫ ਤੇ ਸਿਰਫ ਤੇ ਸਿਰਫ ਰੈਲੇਵੈਂਟ ਕੁਐਸਚਨਸ ਦੀ ਹੀ ਹੈ।
ਧਿਆਨ ਨਾਲ ਸਮਝੋ। ਪਹਿਲੀ ਚੀਜ਼ ਤਾਂ ਇਹ ਹੈਗੀ ਹੈ ਵੀ PYQ ਦਾ ਮਤਲਬ ਕੀ ਹੈ। ਨੋ ਡਾਊਟ ਪੇਪਰਾਂ ਦੇ ਅਨੁਸਾਰ ਇਸ ਦਾ ਮਤਲਬ ਵੀ ਚੇਂਜ ਹੋਏਗਾ। ਜੇ ਤਾਂ ਆਪਾਂ ਗੱਲ ਕਰੀਏ ਸਿਰਫ ਐਕਸਾਈਜ਼ ਇੰਸਪੈਕਟਰ ਦੀ, ਸਿਰਫ ਐਕਸਾਈਜ਼ ਇੰਸਪੈਕਟਰ ਦੀ ਜੇ ਪਾਰਟਿਕੂਲਰਲੀ ਗੱਲ ਕਰੀਏ, ਜੇ ਤੁਹਾਡਾ ਡ੍ਰੀਮ ਜੌਬ ਹੀ ਉਹੀ ਹੈ ਵੀ ਪੇਪਰ ਹੀ ਉਹੀ ਕੱਢਣਾ, ਉਹਦੇ 'ਚ ਹੀ ਰੈਂਕ ਲੈਣਾ, ਉਹੀ ਮੈਰਿਟ 'ਚ ਆਉਣਾ, ਫਿਰ ਤਾਂ ਮੈਂ ਇਹੀ ਕਹਾਂਗਾ, be prepared for the worst. Otherwise ਜੇ ਤੁਸੀਂ ਜਸਟ ਇੱਕ ਜੌਬ ਲੈਣਾ ਚਾਹੁੰਦੇ ਹੋ, ਪੇਪਰ ਨੂੰ ਕੁਆਲੀਫਾਈ ਕਰਨਾ ਚਾਹੁੰਦੇ ਹੋ ਕੋਈ ਵੀ, ਫਿਰ ਤੁਸੀਂ ਥੋੜ੍ਹਾ ਜਿਹਾ ਜਿਹੜਾ ਹੈਗਾ ਰਿਸਕ ਤੇ ਚੱਲ ਸਕਦੇ ਹੋ ਤੇ ਤੁਹਾਨੂੰ ਚੱਲਣਾ ਵੀ ਚਾਹੀਦਾ। ਮਤਲਬ ਕੀ ਹੈ, ਜੇ ਤਾਂ ਐਕਸਾਈਜ਼ ਇੰਸਪੈਕਟਰ ਦਾ ਪੇਪਰ ਦੇਣਾ ਤਾਂ ਉਹਦੇ ਲਈ ਤੁਹਾਨੂੰ ਜਿੰਨੇ ਵੀ ਪੇਪਰ ਆਪਾਂ ਦੇਖ ਰਹੇ ਹਾਂ, UPSC CDSE ਦਾ ਪੇਪਰ ਲੈਂਦਾ, CAPF assistant commandant ਦਾ ਪੇਪਰ ਲੈਂਦਾ, CSC ਦਾ ਪੇਪਰ ਲੈਂਦਾ, ਤਾਂ ਇਸ ਤਰ੍ਹਾਂ ਦੇ ਕਾਫੀ ਪੇਪਰ, NDA ਦਾ ਪੇਪਰ ਹੁੰਦਾ ਤੇ ਹੋਰ ਵੀ ਹੁੰਦੇ ਨੇ। SSC ਦੇ ਕਾਫੀ ਪੇਪਰ ਹੁੰਦੇ ਨੇ, ਪਤਾ ਹੋਏਗਾ CGL, MTS, CHSL। ਤਾਂ ਹੁਣ ਇਹਦੇ ਬਹੁਤ ਸ਼ਿਫਟਾਂ 'ਚ ਪੇਪਰ ਹੁੰਦੇ ਆ, ਬਹੁਤ ਸ਼ਿਫਟਾਂ ਨੇ। ਤਾਂ ਮੈਂ ਇਹ ਕਹਿੰਦਾ ਵੀ ਚਲੋ ਜੇ ਅਵੋਇਡ ਵੀ ਕਰਨਾ ਕਰ ਸਕਦੇ ਹੋ, ਬਟ ਇਹ 'ਚੋਂ ਮੇਨ ਮੇਨ ਤਾਂ ਕਰਨੀ ਪੈਣਗੇ ਕਿਉਂਕਿ ਪੰਜਾਬ ਪੁਲਿਸ ਲਈ ਇੰਪੋਰਟੈਂਟ ਹੁੰਦੇ ਨੇ, ਸੋਰਸਿਸ ਸੇਮ ਰਹਿੰਦੇ ਨੇ। Then ਕੋਈ ਰੇਲਵੇ ਦਾ ਪੇਪਰ ਹੋ ਗਿਆ, ਮਤਲਬ ਇੰਡੀਆ ਲੈਵਲ ਤੇ ਕੋਈ ਵੀ ਪੇਪਰ ਹੋ ਰਿਹਾ, ਪੰਜਾਬ ਲੈਵਲ ਤੇ ਕੋਈ ਵੀ ਪੇਪਰ ਹੋ ਰਿਹਾ, ਮੰਨ ਲਓ ਉਸ 'ਚ 100 ਕੁਐਸਚਨਸ ਨੇ, ਉਹਦੇ ਵਿੱਚੋਂ ਅਬਾਊਟ 15 ਕੁਐਸਚਨਸ ਹੁੰਦੇ ਨੇ ਜਿਹੜੇ ਆਪਣੇ ਕੰਮ ਦੇ ਹੁੰਦੇ ਨੇ। ਉਹ ਇਸੀ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਤੁਹਾਨੂੰ ਕੁਐਸਚਨਸ ਪਹਿਲਾਂ ਦਿਖਾਏ ਨੇ, ਮਤਲਬ ਵਨ ਲਾਈਨਰ ਕੁਐਸਚਨਸ ਕਹਿ ਸਕਦੇ ਹੋ, ਡਾਇਰੈਕਟ ਕੁਐਸਚਨਸ ਕਹਿ ਸਕਦੇ ਹੋ। ਤਾਂ ਜਿਹੜੇ ਇਹ ਡਿਫੀਕਲਟ ਪੇਪਰ ਨੇ, ਇਹਨਾਂ ਵਿੱਚੋਂ ਜਿਹੜੇ ਈਜ਼ੀ ਕੁਐਸਚਨਸ ਨੇ ਉਹ ਆਪਾਂ ਰਿਸਕ ਕਵਰੇਜ ਲਈ PSSSB ਚ ਕਰਕੇ ਜਾਵਾਂਗੇ। ਇਹਨਾਂ ਨੂੰ ਸਾਰਿਆਂ ਨੂੰ ਪੂਰਾ ਪੂਰਾ ਤਾਂ ਨਹੀਂ ਕਰਨਾ, ਇਹਨਾਂ ਨੂੰ ਫਿਲਟਰ ਕਰਕੇ ਹੀ ਪੜ੍ਹਨਾ। ਇਹ ਚੀਜ਼ ਚੰਗੀ ਤਰ੍ਹਾਂ ਸਮਝੋ। ਹੁਣ ਇਹੀ ਚੀਜ਼ ਜਿਹੜੀ ਹੈਗੀ ਹੈ, ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਜਿਹੜਾ ਪਾਰਟਿਕੂਲਰਲੀ ਮਾਸਟਰ ਕੋਰਸ ਹੈ ਉਹਦੇ ਵਿੱਚ ਇੱਕ ਤਾਂ ਇਹ ਚੀਜ਼ ਆਲਰੇਡੀ ਪੜ੍ਹਾਈ ਹੋਈ ਹੈ ਵਨ ਲਾਈਨਰ ਫਾਰਮ 'ਚ। ਹੁਣ ਬੱਚਿਆਂ ਦੇ ਪ੍ਰੋਵੀਜ਼ਨ ਲਈ, ਬੱਚਿਆਂ ਨੂੰ ਜੇ, ਕਿਉਂਕਿ ਇਹ ਚੀਜ਼ ਦੇਖੀ ਜਾ ਰਹੀ ਹੈ ਕਿ ਬੱਚਿਆਂ ਕੋਲ ਟਾਈਮ ਬਹੁਤ ਘੱਟ ਹੈ, ਉਹ ਪੜ੍ਹ ਕੇ ਮਤਲਬ ਹੁਣ ਹੈ ਹੀ ਨਹੀਂ, ਪੜ੍ਹਨਾ ਤਾਂ ਹੈ ਹੀ ਨਹੀਂ, ਕੋਈ ਵੀਡੀਓਜ਼ ਤਾਂ ਸੁਣਨੀਆਂ ਹੀ ਨਹੀਂ। ਹੁਣ ਬੱਚਿਆਂ ਨੂੰ ਇਹ ਹੈਗਾ ਵੀ ਕੰਟੈਂਟ ਅਸੀਂ ਬਹੁਤ ਵਾਰ ਵੀਡੀਓ ਸੁਣ ਚੁੱਕੇ ਹਾਂ, ਬਹੁਤ ਵਾਰ ਪੜ੍ਹ ਚੁੱਕੇ ਹਾਂ, ਵੀ ਹੁਣ ਤਾਂ ਸਾਨੂੰ ਸਿਰਫ ਤੇ ਸਿਰਫ ਜਿਹੜਾ ਹੈਗਾ PDF ਹੀ ਪ੍ਰੋਵਾਈਡ ਕਰ ਦਿਓ। ਤਾਂ ਉਹਦੇ ਲਈ ਜਿਹੜਾ ਹੈਗਾ ਇਸ ਤਰ੍ਹਾਂ ਦੇ ਤੁਹਾਨੂੰ ਮਾਸਟਰ ਕੋਰਸ ਦੇ ਵਿੱਚ ਫੋਲਡਰਸ ਅਪਡੇਟਡ ਮਿਲਣਗੇ। ਆਪਣਾ ਹੀ ਡਾਟਾ ਅਸੀਂ ਅਲੱਗ ਕਰ ਰਹੇ ਹਾਂ। ਹੁਣ ਤੁਹਾਨੂੰ ਪ੍ਰੋਪਰਲੀ ਜਿਹੜੇ SSC ਵਾਲੇ ਨੇ ਉਹ ਇਹਦੇ 'ਚ ਪਾ ਦਾਂਗੇ, PPSC ਵਾਲੇ ਇਹਦੇ 'ਚ ਪਾ ਦਾਂਗੇ, UPSC ਵਾਲੇ ਇਹਦੇ 'ਚ ਪਾ ਦਾਂਗੇ। ਤਾਂ ਇਹਨੂੰ ਜਿਹੜਾ ਹੈਗਾ ਤੁਸੀਂ ਆਪਣੇ ਐਂਡ ਤੋਂ ਕਰ ਸਕਦੇ ਹੋ। ਇਹਦੇ ਨਾਲ ਇਹ ਵੀ ਬੈਨੀਫਿਟ ਹੋ ਜਾਊਗਾ ਵੀ ਤੁਸੀਂ PSSSB ਕੀਤੀ ਹੋਏ ਨੇ, GND ਵਾਲੇ ਕੀਤੀ ਹੋਏ ਨੇ, ਤੁਸੀਂ ਜਿਹੜਾ ਹੈਗਾ PSSSB different sources ਚੋਂ ਬਹੁਤ ਵਾਰ ਕਰ ਚੁੱਕੇ ਹੋ, ਬਟ ਆਪਾਂ PPSC ਨੂੰ ਹੱਥ ਨਹੀਂ ਪਾਉਂਦੇ, UPSC ਨੂੰ ਹੱਥ ਨਹੀਂ ਪਾਉਂਦੇ ਜਾਂ ਬਾਕੀ ਪੇਪਰਾਂ ਨੂੰ ਨਹੀਂ ਪਾਉਂਦੇ, ਤਾਂ ਉਹਨੂੰ ਤੁਸੀਂ ਪਾਉਣ ਦੇ ਲਈ ਇੱਥੇ ਸਿੱਧਾ ਡਾਇਰੈਕਟ ਜਾ ਸਕਦੇ ਹੋ।
ਪਰ ਗੱਲ ਸਮਝਣ ਵਾਲੀ ਇਹ ਹੈ ਕਿ ਇੱਥੇ ਤੁਸੀਂ ਉਦੋਂ ਹੀ ਆਉਂਗੇ ਜਦੋਂ ਪਹਿਲਾਂ ਬੇਸਿਕ ਚੀਜ਼ਾਂ ਹੋ ਗਈਆਂ। ਮਤਲਬ ਜੇ ਤੁਹਾਡੀ ਮੰਨ ਲਓ ਹਲੇ ਬੇਸਿਕ ਤਿਆਰੀ ਹੋਈ ਨਹੀਂ ਹੋਈ, ਮਤਲਬ ਤੁਹਾਡੀ ਪੰਜਾਬ ਜੀਕੇ ਨਹੀਂ ਤੁਸੀਂ ਪੜ੍ਹੀ, ਉਹਦੇ ਹੀ PYQ ਨਹੀਂ ਹੋਏ, ਜਾਂ PSSSB ਦੇ PYQ ਨਹੀਂ ਹੋਏ, ਫਿਰ ਤੁਸੀਂ ਉੱਥੇ ਥੋੜ੍ਹਾ ਜਾਓਗੇ। ਪ੍ਰੈਫਰੈਂਸ ਵਾਈਜ਼ ਚੱਲੋ। ਕਹਿਣਾ ਬਸ ਮੈਂ ਇਹ ਚਾਹੁੰਦਾ ਕਿ ਪ੍ਰੈਫਰੈਂਸ ਵਾਈਜ਼ ਆਪਣੀ ਤਿਆਰੀ ਕਰੋ। ਕਿ ਮੈਂ ਕਹਾਂ ਵੀ UPSC ਦੇ ਪੇਪਰਾਂ ਤੋਂ ਬਿਨਾਂ ਪੇਪਰ ਕੁਆਲੀਫਾਈ ਨਹੀਂ ਕੀਤਾ ਜਾ ਸਕਦਾ, ਇਹੋ ਜਿਹਾ ਕੁਝ ਨਹੀਂ ਹੈ। ਬਟ ਜੇ ਆਪਾਂ ਐਕਸਾਈਜ਼ ਦੀ ਗੱਲ ਕਰੀਏ ਜਾਂ ਉਸ ਤਰ੍ਹਾਂ ਦੇ ਜਿਹੜੇ ਹੋਰ ਪੇਪਰ ਆ ਰਹੇ ਉਹਦੀ ਆਪਾਂ ਗੱਲ ਕਰੀਏ, ਉਹਦੇ 'ਚ ਮੈਂ ਤੁਹਾਨੂੰ ਸੁਜੈਸਟ ਇਹ ਕਰਾਂਗਾ ਵੀ ਕਰ ਲਓ ਤਾਂ ਬੈਟਰ ਹੈ। ਜੇ ਆਲਰੇਡੀ ਤੁਹਾਨੂੰ ਇੱਕ ਜੌਬ ਮਿਲ ਚੁੱਕੀ ਹੈ, ਹੁਣ ਤੁਸੀਂ ਹਾਇਰ ਲੈਵਲ ਜੌਬ ਲੈਣਾ ਚਾਹੁੰਦੇ ਹੋ ਜਾਂ ਪਾਰਟਿਕੂਲਰਲੀ ਐਕਸਾਈਜ਼ ਲੈਣਾ ਚਾਹੁੰਦੇ ਹੋ, ਉੱਥੇ ਤੁਸੀਂ ਉਹ ਪ੍ਰੀਪੇਅਰ ਕਰੋ। ਟਾਈਮ ਹੈ ਇਸ ਟਾਈਮ ਤੇ ਆਪਣੇ ਕੋਲ, ਤਾਂ ਬੈਟਰ ਹੈ ਕਿ ਉਸ ਚੀਜ਼ ਤੇ ਫੋਕਸ ਕਰੋ। ਇਹ ਚੀਜ਼ ਮੇਨ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਬਾਕੀ ਨੋ ਡਾਊਟ ਦੇਖੋ, ਡਾਟਾ ਤਾਂ ਉਹੀ ਹੈ, ਕੰਟੈਂਟ ਉਹੀ ਹੈ, ਸਿਰਫ ਉਹਨੂੰ ਪੜ੍ਹਨ ਦਾ ਤਰੀਕਾ ਜਿਹੜਾ ਮੈਟਰ ਕਰੇਗਾ। ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਧਿਆਨ ਨਾਲ ਸਮਝੋ ਵੀ ਜਿਹੜੇ ਕਰੰਟ ਅਫੇਅਰਸ ਨੇ, ਦੇਖੋ PYQ ਆਪਣਾ ਸਾਰਾ ਹੋ ਗਿਆ, ਹੁਣ ਗੱਲ ਹੈਗੀ ਹੈ ਕਰੰਟ ਅਫੇਅਰਸ ਦੀ। ਧਿਆਨ ਨਾਲ ਸਮਝੋ ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਬਣੀ ਹੋਈ ਹੈ ਇਸ ਟਾਈਮ ਤੇ। ਕਰੰਟ ਅਫੇਅਰਸ ਪਾਰਟਿਕੂਲਰਲੀ ਮੈਂ ਤਾਂ ਇਹੀ ਕਹਿਣਾ ਵੀ ਤੁਹਾਨੂੰ 1 ਈਅਰ ਦੇ ਕਵਰ ਕਰਨੇ ਪੈਣਗੇ। ਪਰ ਧਿਆਨ ਨਾਲ ਗੱਲ ਸਮਝਿਓ, ਜਿਹੜੇ 1 ਈਅਰ ਦੇ ਕਰੰਟ ਅਫੇਅਰਸ ਕਰਨੇ ਨੇ ਉਹਦੇ 'ਚ ਡਿਫਰੈਂਸ ਕਿੱਥੇ ਆਉਂਦਾ। ਦੇਖੋ ਮੰਨ ਲਓ ਆਪਾਂ ਮੰਨ ਕੇ ਚੱਲਦੇ ਹਾਂ ਵੀ ਮਈ 2026 ਤੋਂ ਲੈ ਕੇ ਮਈ 2025 ਤੱਕ ਦੇ ਆਪਾਂ ਨੇ ਕਰੰਟ ਅਫੇਅਰਸ ਕਰਨੇ ਨੇ, ਠੀਕ ਹੈ। ਮੰਨ ਲਓ ਮਈ 2026 'ਚ ਐਕਸਾਈਜ਼ ਦਾ ਪੇਪਰ ਹੁੰਦਾ, ਠੀਕ ਹੈ, ਤਾਂ ਆਪਾਂ 1 ਈਅਰ ਦੇ ਕਰਾਂਗੇ। ਹੁਣ ਅੱਜ ਹੈਗਾ ਜਨਵਰੀ, ਤਾਂ ਜਦੋਂ ਆਪਾਂ ਜਨਵਰੀ 2026 ਦੇ ਕਰੰਟ ਅਫੇਅਰਸ ਜਨਵਰੀ 'ਚ ਪੜ੍ਹ ਰਹੇ ਹਾਂ, ਤਾਂ ਇਹਦੇ ਕਰੰਟ ਅਫੇਅਰਸ ਕਿਸੇ ਵੀ ਸੋਰਸ ਤੇ ਪੜ੍ਹੋਗੇ ਤਾਂ ਮੰਨ ਲਓ, ਵੈਸੇ ਤਾਂ 200 ਜਾਂ 250 ਹੁੰਦੇ ਨੇ, ਮੰਨ ਲਓ ਸਾਡਾ ਹੀ ਸੋਰਸ ਹੈ, ਤਾਂ ਸਾਡੇ ਸੋਰਸ ਤੇ ਘੱਟ ਤੋਂ ਘੱਟ ਲਾ ਲਓ ਵੀ 100 ਤਾਂ ਹੁੰਦੇ ਹੀ ਨੇ ਜਿਹੜਾ ਮੰਥ ਚੱਲ ਰਿਹਾ ਹੁੰਦਾ, ਠੀਕ ਹੈ। ਹੁਣ ਜਦੋਂ ਤੁਸੀਂ ਜਨਵਰੀ ਤੋਂ ਫਰਵਰੀ ਤੇ ਪਹੁੰਚੇ, ਮਾਰਚ ਤੇ ਪਹੁੰਚੇ, ਅਪ੍ਰੈਲ ਤੇ ਪਹੁੰਚੇ, ਤਾਂ ਇਹ ਡਿਕਰੀਜ਼ ਹੋਣੇ ਚਾਹੀਦੇ ਨੇ। ਕਹਿਣਾ ਕੀ ਚਾਹੁੰਦਾ ਮੈਂ, ਮੰਨ ਲਓ ਜਦੋਂ ਤੁਸੀਂ ਜਿਹੜਾ ਹੈਗਾ ਮਈ 2026 ਤੱਕ ਪਹੁੰਚ ਜਾਓਗੇ ਤਾਂ ਮਈ 2026 ਦੇ ਤਾਂ ਹੋ ਜਾਣਗੇ 100, ਅਪ੍ਰੈਲ ਦੇ ਰਹਿ ਜਾਣਗੇ 90, ਅਪ੍ਰੈਲ 2026 ਦੇ ਕਰੰਟ ਅਫੇਅਰ ਰਹਿ ਜਾਣਗੇ 90, ਮਾਰਚ ਦੇ ਰਹਿ ਜਾਣਗੇ 80, ਫਰਵਰੀ ਦੇ ਰਹਿ ਜਾਣਗੇ 70, ਮਤਲਬ ਔਨ ਐਨ ਐਵਰੇਜ ਕਹਿ ਰਹੇ ਆ, ਐਗਜ਼ੈਕਟ ਪੂਰੀ ਉਹ ਗਿਣਤੀ ਤਾਂ ਨਹੀਂ ਹੁੰਦੀ। ਸਿਮਿਲਰਲੀ ਜਦੋਂ ਵਾਰੀ ਜਨਵਰੀ ਦੀ ਇਸ ਟਾਈਮ ਤੇ ਆਊਗੀ ਤਾਂ ਇੱਥੇ 100 ਰਿਡਿਊਸ ਹੋ ਕੇ 60 ਰਹਿ ਜਾਏਗਾ। ਬਸ ਤੁਸੀਂ ਇਹ ਚੀਜ਼ ਦੇਖਣੀ ਹੈ ਵੀ ਜੇ ਕਿਸੇ ਸੋਰਸ ਤੋਂ ਪੜ੍ਹ ਰਹੇ ਹੋ ਤਾਂ ਕੀ ਤੁਸੀਂ ਇਸ ਚੀਜ਼ ਨੂੰ ਫੋਲੋ ਕਰ ਰਹੇ ਹੋ।
ਅੱਗੇ ਮੰਨ ਲਓ 55 ਰਹਿ ਜਾਣਗੇ, ਫਿਰ 50 ਰਹਿ ਜਾਣਗੇ, ਫਿਰ 45 ਰਹਿ ਜਾਣਗੇ, ਫਿਰ 40 ਰਹਿ ਜਾਣਗੇ, ਫਿਰ 35 ਰਹਿ ਜਾਣਗੇ। ਕੀ ਤੁਸੀਂ ਆਪਣੇ ਹੀ ਡਾਟਾ ਨੂੰ ਆਉਣ ਵਾਲੇ ਟਾਈਮ ਤੇ ਸ਼ਾਰਟ ਕਰ ਰਹੇ ਹੋ? Specially current affairs. Current affairs ਜਿਵੇਂ ਜਿਵੇਂ ਪਿਛਲੇ ਮੰਥਸ 'ਚ ਜਾਂਦੇ ਹਾਂ ਤਾਂ ਉਹਦੀ ਵੋਲਿਊਮ ਘਟਣੀ ਚਾਹੀਦੀ ਹੈ। ਸਿਰਫ ਹਾਈ ਐਕਸਪੈਕਟਿਡ ਕੁਐਸਚਨਸ ਹੀ ਬਾਅਦ ਦੇ ਵਿੱਚ ਕਵਰ ਕਰਨੇ ਚਾਹੀਦੇ ਨੇ। ਇਹ ਚੀਜ਼ ਕਰੰਟ ਅਫੇਅਰਸ ਸਮਝੋ, ਜਿਹੜੇ ਮਰਜ਼ੀ ਸੋਰਸ ਤੋਂ ਪੜ੍ਹੋ, ਪਰ ਜੇ ਇਹ ਪੈਟਰਨ ਫੋਲੋ ਕਰ ਰਹੇ ਹੋ ਤਾਂ ਬੈਨੀਫਿਟ ਹੋਏਗਾ। ਬਸ ਮੈਂ ਇਹੀ ਚੀਜ਼ ਸਮਝਾਉਣਾ ਚਾਹੁੰਦਾ ਵੀ ਕਰੰਟ ਅਫੇਅਰਸ ਨੋ ਡਾਊਟ ਹਰ ਬੰਦਾ ਆਪਣੇ ਪੂਰੇ ਐਫਰਟਸ ਨਾਲ ਪੜ੍ਹਾਉਂਦਾ, ਬਟ ਪ੍ਰੋਬਲਮ ਵੋਲਿਊਮ ਦੀ ਹੈ। ਤਾਂ ਇਹ ਜ਼ਰੂਰ ਫੋਲੋ ਕਰੋ, MCQ practice ਜ਼ਰੂਰ ਕਰੋ। ਪੇਪਰਾਂ ਦੇ ਵਿੱਚ ਇੱਧਰ ਉੱਧਰ ਜਿਹੜੇ ਵੀ ਕਰੰਟ ਅਫੇਅਰਸ ਆ ਰਹੇ ਨੇ, ਤੁਹਾਡੀ ਉਹਨਾਂ ਤੇ ਸਭ ਤੋਂ ਜ਼ਿਆਦਾ ਨਜ਼ਰ ਹੋਣੀ ਚਾਹੀਦੀ ਹੈ। ਬਸ ਮੇਨ ਮੈਂ ਤੁਹਾਨੂੰ ਇਹੀ ਚੀਜ਼ ਸਮਝਾਉਣਾ ਚਾਹੁੰਦਾ। ਬਾਕੀ ਪੇਪਰ ਦੇ ਵਿੱਚ ਜੇ ਡਿਫੀਕਲਟ ਕੁਐਸਚਨਸ ਆ ਰਹੇ ਨੇ ਤਾਂ ਓਬਵੀਅਸਲੀ PPSC ਚੋਂ ਆ ਰਹੇ ਨੇ। ਜੇ ਉਸ ਚੋਂ ਨਹੀਂ ਆ ਰਹੇ ਤਾਂ ਉਹਦਾ ਸੋਰਸ ਡੀਕੋਡ ਕਰਨਾ ਔਖਾ ਹੈ। ਪੰਜਾਬੀ ਦਾ ਜਿਵੇਂ ਪਾਰਟਿਕੂਲਰਲੀ ਮੈਂ ਕਹਾਂ, ਮੁਹਾਵਰਿਆਂ ਦਾ ਹੀ ਪ੍ਰੋਪਰ ਸੋਰਸ ਨਹੀਂ ਡੀਕੋਡ ਹੋ ਪਾ ਰਿਹਾ ਇੰਨੇ ਸਾਲਾਂ ਤੋਂ। ਪੰਜਾਬੀ ਦਾ ਪਤਾ ਲਗਾਉਣਾ ਕਾਫੀ ਔਖਾ ਹੋਇਆ, ਕਿਉਂਕਿ ਹਰ ਵਾਰ ਉਹ ਕੁਛ ਨਵਾਂ ਕੱਢ ਲਿਆਉਂਦੇ ਨੇ। ਤਾਂ ਹੀ ਤਾਂ ਮੈਂ ਕਹਿੰਦਾ ਪੰਜਾਬੀ 'ਚ ਵੋਕੈਬ ਪੜ੍ਹੋ ਹੀ ਨਾ ਜ਼ਿਆਦਾ, ਬਹੁਤ ਰੇਅਰ ਰਿਪੀਟ ਹੁੰਦੀ ਆ। ਹਾਂ, ਕੁਆਲੀਫਾਈਂਗ 'ਚ ਰਿਪੀਟ ਹੁੰਦੀ ਹੈ, ਉਹ ਤਾਂ ਤੁਹਾਨੂੰ ਸਿੰਪਲ ਕਿਹਾ ਵੀ ਉਹ 6 ਪੇਜਾਂ ਦੇ ਹੈਗੇ ਨੇ, 50 ਰੁਪਏ ਦੇ ਨੋਟਸ ਨੇ, ਉਹ ਪੜ੍ਹ ਲਓ, ਉਹਦੇ ਨਾਲ ਗੱਲ ਬਣ ਜੂਗੀ। ਬਟ ਪ੍ਰੋਬਲਮ ਹੈਗੀ ਹੈ ਵੀ ਜਿਹੜੀ ਵੈਸੇ ਪੰਜਾਬੀ ਆਉਂਦੀ ਹੈ, ਮੈਰਿਟ ਬੇਸਡ ਆਉਂਦੀ ਹੈ, ਉਹਦੇ 'ਚ ਥੋੜ੍ਹਾ ਜਿਹਾ ਔਖਾ ਹੈ। ਉਹਦੇ ਤੁਸੀਂ ਬੇਸਿਕ ਚੀਜ਼ਾਂ ਪੜ੍ਹੋ, ਉਹ ਥੋੜ੍ਹੀ ਜਿਹੀ ਵਧੀਆ ਲੈਵਲ ਦੀਆਂ ਪੜ੍ਹ ਲਓ, ਵੀ ਜੇ ਉਹ 'ਚ ਡਿਫੀਕਲਟ ਵੀ ਕੁਐਸਚਨ ਆ ਰਿਹਾ ਤਾਂ ਤੁਹਾਡਾ ਹੋਣਾ ਚਾਹੀਦਾ। ਪੰਜਾਬ ਜੀਕੇ ਦਾ ਵੀ ਇਹੀ ਹੈ, ਜੇ ਡਿਫੀਕਲਟ ਕੁਐਸਚਨਸ ਦੇ ਸੋਰਸਿਸ ਲੱਭਣ ਤੇ ਆ ਜਾਓਗੇ ਤਾਂ ਬਹੁਤ ਸੋਰਸਿਸ ਨੇ, ਬਹੁਤ ਕੁਐਸਚਨਸ ਬਣ ਜਾਣਗੇ, ਪ੍ਰੋਬਲਮ ਕ੍ਰੀਏਟ ਹੋਏਗੀ। ਤਾਂ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ ਕਿ PSSSB ਜੇ ਕੁਛ ਵੀ ਤੁਹਾਨੂੰ ਕੁਐਸਚਨ ਪਾ ਰਹੀ ਹੈ ਤਾਂ ਆਲਰੇਡੀ ਉਹ ਕੁਐਸਚਨ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਆ ਚੁੱਕਿਆ ਹੈ। ਆਲਮੋਸਟ ਹਮੇਸ਼ਾ ਇਹੀ ਹੁੰਦਾ। ਤਾਂ ਜਿਹੜੇ ਜਿਹੜੇ ਪੇਪਰ ਹੋ ਰਹੇ ਨੇ ਤੁਹਾਡੇ ਆਲੇ ਦੁਆਲੇ, ਤੁਹਾਡੀ ਉੱਤੇ ਪੂਰੀ ਨਜ਼ਰ ਹੋਣੀ ਚਾਹੀਦੀ ਹੈ। ਮੈਂ ਵਾਰ-ਵਾਰ ਬਸ ਇਹੀ ਕਹਿ ਰਿਹਾ ਵੀ ਉਹ ਤੁਸੀਂ ਆਪਣੇ ਆਪ ਲੱਭ ਕੇ ਕਰੀ ਜਾਓ। ਹਾਂ, ਜੇ ਤੁਸੀਂ ਆਪਣੇ ਟਾਈਮ ਐਫਰਟਸ ਬਚਾਉਣਾ ਚਾਹੁੰਦੇ ਹੋ ਤਾਂ ਸਾਡੇ ਇਹੀ ਐਫਰਟਸ ਨੇ ਬਸ ਕਿ ਅਸੀਂ ਜਸਟ ਜਿਹੜਾ ਹੈਗਾ ਉਹਦੇ ਫੋਕਸ ਕਰਕੇ ਆਪਣਾ ਜਿਹੜਾ ਉਹ ਕੋਰਸ ਹੈਗਾ ਉਹਦੇ ਵਿੱਚ ਅਪਡੇਟ ਕਰ ਰਹੇ ਹਾਂ, ਟਾਈਮ ਟੂ ਟਾਈਮ ਕਰ ਵੀ ਰਹੇ ਹਾਂ। ਬਹੁਤ ਤੇਜ਼ੀ ਨਾਲ, ਬਹੁਤ ਤਰੀਕੇ ਨਾਲ ਉਹ ਡਾਟਾ ਅਪਡੇਟ ਹੁੰਦਾ ਰਹਿੰਦਾ। ਤਾਂ ਤੁਸੀਂ ਜਸਟ ਉਹਦੇ 'ਤੇ ਜਿਹੜਾ ਹੈਗਾ ਜੇ ਪ੍ਰੋਪਰ ਉਹਨੂੰ ਕੰਪਲੀਟ ਕਰ ਲੈਂਦੇ ਹੋ, ਫਿਰ ਕਿਸੇ ਵੀ ਸੋਰਸ ਤੋਂ ਕੁਛ ਵੀ ਪੜ੍ਹਨ ਦੀ ਰਿਕੁਆਇਰਮੈਂਟ ਨਹੀਂ ਹੈ। ਹਾਂ, ਇਸ ਚੀਜ਼ ਦੀ ਜ਼ਰੂਰ ਜਿਹੜੀ ਹੈਗੀ ਹੈ ਕਹਿ ਸਕਦੇ ਹੋ ਤੁਸੀਂ ਚੀਜ਼।
ਠੀਕ ਹੈ ਜੀ। ਤਾਂ ਹੁਣ ਮੈਂ ਉਮੀਦ ਕਰਦਾ ਕਿ ਇਹ ਚੀਜ਼ ਤਾਂ ਤੁਹਾਡੀ ਕਲੀਅਰ ਹੋ ਗਈ ਹੋਏਗੀ। ਹੁਣ ਕਾਫੀ ਬੱਚਿਆਂ ਨੂੰ ਇਹ ਹੈਗਾ ਵੀ ਕਾਫੀ ਟਾਈਮ ਤੋਂ ਤੁਸੀਂ ਤਿਆਰੀ ਕਰ ਰਹੇ ਹੋ, ਪ੍ਰੋਬਲਮ ਆ ਰਹੀ ਹੈ। ਪ੍ਰੋਬਲਮ ਆਈ ਇਸ ਕਰਕੇ ਰਹੀ ਹੈ ਕਿ ਡਾਟਾ ਨਹੀਂ ਮੈਨੇਜ ਹੋ ਰਿਹਾ, ਕਿਉਂਕਿ ਬਹੁਤ ਸੋਰਸਿਸ ਤੋਂ ਪੜ੍ਹ ਚੁੱਕੇ ਹੋ, ਬਹੁਤ ਕੋਰਸਿਸ ਤੁਹਾਡੇ ਕੋਲ ਹੈਗੇ ਨੇ। ਹੁਣ ਮੈਂ ਕਹਿ ਰਿਹਾ ਵੀ ਆਹ ਵੀ ਕੋਰਸ ਲੈ ਲਓ ਤਾਂ ਡਾਟਾ ਹੋਰ ਵੱਧ ਜਾਏਗਾ, ਇਹ ਵੀ ਇੱਕ ਨਵੀਂ ਪ੍ਰੋਬਲਮ ਹੈ। ਤਾਂ ਇੱਕ ਚੀਜ਼ ਹਮੇਸ਼ਾ ਯਾਦ ਰੱਖਿਆ ਕਰੋ, ਦੇਖੋ ਤੁਸੀਂ ਕਿਸੇ ਇੱਕ ਸੋਰਸ ਤੋਂ ਤਿਆਰੀ ਕੀਤੀ ਕੰਪਲੀਟ ਸਾਰੇ ਸਬਜੈਕਟਸ, ਪਹਿਲੀ ਗੱਲ ਤਾਂ ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਸਾਰੇ ਸਬਜੈਕਟਸ ਪੜ੍ਹਿਓ, ਠੀਕ ਹੈ। ਹੁਣ ਨੈਕਸਟ ਪੇਪਰ ਦੇ ਵਿੱਚ ਤੁਸੀਂ ਸੋਰਸ ਚੇਂਜ ਕਰ ਰਹੇ ਹੋ ਤੇ ਮੰਨ ਲਓ ਇਸ ਸੋਰਸ ਦੇ ਵਿੱਚ ਵੀ ਸਾਰੇ ਸਬਜੈਕਟਸ ਨੇ, ਤਾਂ ਮੈਂ ਤੁਹਾਨੂੰ ਸਿਰਫ ਇਹੀ ਸੁਜੈਸਟ ਕਰਾਂਗਾ ਕਿ ਜਦੋਂ ਅਗਲੀ ਵਾਰ ਇਹਨੂੰ ਟਰਾਈ ਕਰ ਰਹੇ ਹੋ ਨਾ, ਤਾਂ ਆਬਵੀਅਸਲੀ ਇਹਨੂੰ ਤਾਂ ਛੱਡੋ, ਤਾਂ ਹੀ ਉਹਦਾ ਬੈਨੀਫਿਟ ਪਤਾ ਲੱਗੂਗਾ ਪੂਰਾ, ਕਿਉਂਕਿ ਇੱਥੇ ਸਾਰੇ ਸਬਜੈਕਟਸ ਨੇ, ਇੱਥੇ ਸਾਰੇ ਸਬਜੈਕਟਸ ਨੇ। ਹਾਂ, ਜੇ ਮੰਨ ਲਓ ਇੱਥੇ ਦੋ ਤਿੰਨ ਨੇ, ਇੱਥੇ ਦੋ ਤਿੰਨ ਕੋਈ ਹੋਰ ਨੇ, ਫਿਰ ਤਾਂ ਆਬਵੀਅਸਲੀ ਇਹੀ ਦੋਨੋਂ ਸੋਰਸ ਕਰੋਗੇ। ਪਰ ਜਦੋਂ ਇੱਥੇ ਵੀ ਸਾਰੇ ਸਬਜੈਕਟਸ ਨੇ ਤੇ ਇੱਥੇ ਵੀ ਸਾਰੇ ਸਬਜੈਕਟਸ ਨੇ, ਪਿਛਲੇ ਦੋ ਤਿੰਨ ਪੇਪਰ ਤੁਸੀਂ ਇਹ ਸਬਜੈਕਟਸ ਨਾਲ ਕਰ ਚੁੱਕੇ ਹੋ ਤੇ ਹੁਣ ਤੁਸੀਂ ਨਵੇਂ ਸੋਰਸ ਤੇ ਜਾ ਰਹੇ ਹੋ, ਫਿਰ ਤਾਂ ਇਹਨੂੰ ਛੱਡਣਾ ਹੀ ਪਏਗਾ, ਤਾਂ ਹੀ ਇਹਦੀ ਟੈਸਟਿੰਗ ਹੋਏਗੀ ਵੀ ਵਧੀਆ ਸੋਰਸ ਹੈ ਕਿ ਨਹੀਂ। ਇਹ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ। ਇੱਕ ਸਬਜੈਕਟ ਦੀ ਤਿਆਰੀ ਕਰਦੇ ਹੋਏ ਇੱਕ ਚੀਜ਼ ਹੋਰ ਸਮਝ ਲਓ, ਜੇ ਦੂਜੇ ਸਬਜੈਕਟ ਦੀ ਤਿਆਰੀ ਪਿੱਛੇ ਰਹਿ ਰਹੀ ਹੈ ਤਾਂ ਵੀ ਓਵਰਆਲ ਪੇਪਰ ਦੇ ਵਿੱਚ ਪਿੱਛੇ ਰਹਿ ਜਾਓਗੇ। ਮਤਲਬ ਰਿਲੇਟਿਵ ਟਾਈਮ ਦੇਣਾ ਆਪਾਂ ਨੇ ਸਿੱਖਣਾ ਹੈ, ਸਾਰੇ ਸਬਜੈਕਟਸ ਦੀ ਜਿਹੜੀ ਵੇਟੇਜ ਹੈ ਉਸ ਚੀਜ਼ ਨੂੰ ਆਪਾਂ ਨੇ ਸਮਝਣਾ ਹੈ। ਇੱਕ ਸਬਜੈਕਟ ਨੂੰ ਬਹੁਤ ਜ਼ਿਆਦਾ ਡਿਟੇਲਸ 'ਚ ਪੜ੍ਹ ਲਓਗੇ ਤਾਂ ਉਸ ਸਬਜੈਕਟ ਦੇ ਵਿੱਚ ਤੁਹਾਡੇ ਮਾਰਕਸ ਬਹੁਤ ਵਧੀਆ ਆ ਜਾਣਗੇ, ਬਟ ਬਹੁਤ ਸਬਜੈਕਟਸ ਦੇ ਵਿੱਚ ਪਿੱਛੇ ਰਹਿ ਜਾਓਗੇ। ਇਹ ਵੀ ਬਹੁਤ ਇੰਪੋਰਟੈਂਟ ਹੈ। ਤਾਂ ਬੈਕ ਆਫ the mind ਤੁਹਾਡੇ ਸਾਰੇ ਸਬਜੈਕਟਸ ਹੋਣੇ ਚਾਹੀਦੇ ਨੇ ਪ੍ਰੈਫਰੈਂਸ ਵਾਈਜ਼। ਆਬਵੀਅਸਲੀ ਜੇ ਤੁਹਾਡੀ ਪੰਜਾਬ ਜੀਕੇ ਹੀ ਤਿਆਰ ਨਹੀਂ ਤੇ ਤੁਸੀਂ ਇਕਨੋਮਿਕਸ ਪੜ੍ਹ ਰਹੇ ਹੋ, ਚਾਹੇ ਇਕਨੋਮਿਕਸ ਦਾ ਬਹੁਤ ਬੇਸਿਕ ਪੜ੍ਹ ਰਹੇ ਹੋ ਵੀ ਜਿਹੜਾ ਆਪਾਂ ਨੂੰ ਪਤਾ ਵੀ ਉਸ ਚੋਂ ਆਉਣ ਦੀ ਉਮੀਦ ਜ਼ਿਆਦਾ ਹੈ, ਉਹ ਵੀ ਇੱਕ ਗਲਤੀ ਹੈ, ਕਿਉਂਕਿ ਸਬਜੈਕਟ ਮੇਨ ਕਿਹੜਾ ਹੈ? ਪੰਜਾਬ ਜੀਕੇ। ਪੜ੍ਹਨ ਕੀ ਲੱਗ ਗਏ? ਇਕਨੋਮਿਕਸ, ਠੀਕ ਹੈ ਨਾ। ਤਾਂ ਰਿਲੇਟਿਵ ਵੀ ਲੈ ਕੇ ਚੱਲੋ, ਬਾਕੀ ਹੋਰ ਵੀ ਬਹੁਤ ਕੁਛ ਹੈ ਜੀ, ਹੌਲੀ ਹੌਲੀ ਸਮਝਾਂਗੇ। ਤਾਂ ਦੇਖੋ ਬੇਸਿਕਲੀ ਕੀ ਹੈਗਾ, Guidance videos time to time update ਹੁੰਦੀਆਂ ਨੇ, ਉਹ ਕੋਰਸ ਦੇ ਵਿੱਚ ਵੀ ਪਾਈਆਂ ਹੋਈਆਂ ਨੇ, ਹੋਰ ਵੀ ਅਪਡੇਟ ਕਰ ਦਾਂਗੇ ਜੋ ਵੀ ਰਿਕੁਆਇਰਡ ਰਹੇਗਾ। ਇਹ ਚੀਜ਼ ਮੈਂ ਵਾਰ-ਵਾਰ ਕਹਿ ਰਿਹਾ ਵੀ ਜਸਟ ਜੇ ਤੁਸੀਂ ਉਹ ਕੋਰਸ ਕਰਦੇ ਹੋ ਤਾਂ ਹੋਰ ਕਿਸੇ ਸੋਰਸ ਤੋਂ ਕੁਝ ਪੜ੍ਹਨ ਦੀ ਰਿਕੁਆਇਰਮੈਂਟ ਨਹੀਂ ਰਹੇਗੀ। ਉਹ ਬਹੁਤ ਵਧੀਆ ਤਰੀਕੇ ਨਾਲ ਅਮੈਂਡ, ਅਪਡੇਟ, ਸ਼ਾਰਟ ਹੁੰਦਾ ਰਹੇਗਾ ਟਾਈਮ ਟੂ ਟਾਈਮ। ਬਸ ਉਹੀ ਕਹਿ ਲਓ ਟੈਸਟ ਬੈਚ ਹੈ, ਉਹੀ ਕਹਿ ਲਓ ਗਾਈਡੈਂਸ ਬੈਚ ਹੈ, ਉਹੀ ਕਹਿ ਲਓ MCQ practice ਹੈ। ਕੁਝ ਵੀ ਹੋਰ ਕਰਨ ਦੀ ਰਿਕੁਆਇਰਮੈਂਟ ਨਹੀਂ ਹੈ, ਸਭ ਕੁਝ ਹੀ ਉਹ 'ਚ ਹੀ ਐਡ ਕਰ ਦਾਂਗੇ। ਕਾਫੀ ਕੁਝ ਤਾਂ ਕਰ ਹੀ ਦਿੱਤਾ। ਠੀਕ ਹੈ ਜੀ। ਤਾਂ ਹੁਣ ਜੇ ਤੁਸੀਂ ਇਸ ਪੇਪਰ ਦੀ ਤਿਆਰੀ ਕਰਨੀ ਹੈ ਤਾਂ ਵੀ ਇਹੀ, ਉਸ ਪੇਪਰ ਦੀ ਤਿਆਰੀ ਕਰਨੀ ਹੈ ਤਾਂ ਵੀ ਉਹੀ, ਉਹ ਪੇਪਰ ਦੀ ਤਿਆਰੀ ਕਰਨੀ ਹੈ ਤਾਂ ਵੀ ਉਹੀ। ਗਰੁੱਪ ਡੀ ਦਾ ਸਿਲੇਬਸ ਬੀ ਤੇ ਸੀ ਵਾਲਾ ਸੇਮ ਹੈ। ਨੋ ਡਾਊਟ ਉਹ ਡੀ ਹੈ, ਨੋ ਡਾਊਟ ਮੈਕਸਿਮਮ ਚਾਂਸਸ ਨੇ ਕਿ ਉਹ ਪੇਪਰ ਈਜ਼ੀ ਆਏਗਾ, ਪਰ ਕਿਉਂਕਿ ਉਹਨਾਂ ਨੇ ਸਿਲੇਬਸ ਬਿਲਕੁਲ ਹੀ ਸੇਮ ਪਾਤਾ, ਪੈਟਰਨ ਬਿਲਕੁਲ ਹੀ ਸੇਮ ਹੈ, ਤਾਂ ਆਪਾਂ ਨੂੰ ਰਿਸਕ ਨਹੀਂ ਲੈਣਾ ਚਾਹੀਦਾ ਇਸ ਟਾਈਮ ਤੇ। ਆਪਾਂ ਨੂੰ ਜਿਹੜਾ ਹੈਗਾ ਤਿਆਰੀ ਉਨੇ ਲੈਵਲ ਦੀ ਤਾਂ ਕਰਨੀ ਚਾਹੀਦੀ ਹੈ ਜਿੰਨੀ ਆਪਾਂ ਸੀ ਦੀ ਕਰਦੇ ਹਾਂ ਐਟਲੀਸਟ। ਮੰਨ ਲਓ PSSSB clerical ਦੀ ਤਿਆਰੀ ਕਰ ਰਹੇ ਹੋ, ਤਾਂ ਉਹਦੇ ਲਈ ਜੋ ਜੋ ਤੁਸੀਂ ਪੜ੍ਹ ਰਹੇ ਹੋ, ਜਿਸ ਤਰ੍ਹਾਂ ਪੜ੍ਹ ਰਹੇ ਹੋ, ਉਸ ਤਰ੍ਹਾਂ ਉਹਦੇ ਵੀ ਪੜ੍ਹੋ। ਤਾਂ ਸਾਨੂੰ ਵੀ ਇਹ ਚੀਜ਼ ਪਹਿਲਾਂ ਲੱਗੀ ਵੀ ਡੀ ਦਾ ਇੱਕ ਅਲੱਗ ਤੋਂ ਕੋਰਸ ਬਣਾਇਆ ਜਾਵੇ, ਬਟ ਫਿਰ ਦੁਬਾਰਾ ਜਦੋਂ ਦੋਨਾਂ ਦੇ ਸਿਲੇਬਸ ਨੂੰ ਪ੍ਰੋਪਰਲੀ ਮੈਚ ਕੀਤਾ ਗਿਆ, ਪੈਟਰਨ ਨੂੰ ਮੈਚ ਕੀਤਾ ਗਿਆ, ਏਜੰਸੀ ਸੇਮ ਹੈ, ਬੋਰਡ ਸੇਮ ਹੈ, ਤਾਂ ਤਿਆਰੀ ਅਲੱਗ ਕਿਵੇਂ ਹੋ ਸਕਦੀ ਹੈ? ਆਪਾਂ ਤਾਂ ਵੈਸੇ ਹੀ ਇਹੋ ਜਿਹੀ ਜਗ੍ਹਾ ਤੇ ਰਹਿ ਰਹੇ ਹਾਂ ਜਿੱਥੇ ਕਾਂਸਟੇਬਲ ਦਾ ਪੇਪਰ ਸਬ ਇੰਸਪੈਕਟਰ ਤੋਂ ਔਖਾ ਆਉਂਦਾ, ਕਾਫੀ ਵਾਰ ਆ ਜਾਂਦਾ। CHSL ਦਾ ਪੇਪਰ CGL ਤੋਂ ਔਖਾ ਆ ਜਾਂਦਾ, MTS ਦਾ ਪੇਪਰ CHSL ਤੋਂ ਔਖਾ ਆ ਜਾਂਦਾ, ਕਲੈਰੀਕਲ ਦਾ ਪੇਪਰ ਬੈਂਕ PO ਤੋਂ ਔਖਾ ਆ ਜਾਂਦਾ, ਕੁਆਲੀਫਾਈ ਕਰਨਾ ਔਖਾ ਹੋ ਜਾਂਦਾ। ਤਾਂ ਆਬਵੀਅਸਲੀ ਗਰੁੱਪ ਡੀ ਦੇ ਪੇਪਰ ਦੀ ਤਿਆਰੀ ਤੁਹਾਨੂੰ ਸੀ ਦੇ ਬਰਾਬਰ ਜਾਂ ਉਹ ਤੋਂ ਉੱਪਰ ਕਰ ਲਓ, ਜ਼ਿਆਦਾ ਵਧੀਆ ਹੈ। ਇਹ ਚੀਜ਼ ਨੂੰ ਸਮਝੋ। ਤਾਂ ਉਹਦੇ ਲਈ ਵੀ ਇਹੀ ਕੋਰਸ ਹੈ, ਉਹਦੇ ਲਈ ਵੀ ਮਾਸਟਰ ਕੋਰਸ ਹੀ ਵਰਕ ਕਰੇਗਾ। ਜਿਨ੍ਹਾਂ ਨੇ ਡੀ ਦੇਣਾ, DC ਦੇਣਾ, CB ਦੇਣਾ, ਸਾਰਿਆਂ ਲਈ ਇਹੀ ਚੀਜ਼ ਹੈ। ਹੁਣ ਉੱਥੇ ਵੀ ਉਹੀ ਹੈ। ਹੁਣ ਉੱਥੇ ਮੈਂ ਇਹ ਕਹਾਂਗਾ ਵੀ ਤੁਸੀਂ ਪਹਿਲਾਂ ਬਿਲਕੁਲ ਹੀ ਬੇਸਿਕ ਚੀਜ਼ਾਂ ਕਰੋ, ਤੁਸੀਂ ਸਾਇੰਸ ਸੁਇੰਸ ਨਾ ਹੀ ਪੜ੍ਹੋ ਹਲੇ। ਜੇ ਤੁਸੀਂ ਡੀ ਦੀ ਤਿਆਰੀ ਕਰਨੀ ਹੈ ਤਾਂ ਇਕਨੋਮੀ ਛੱਡ ਦਿਓ, ਇਨਵਾਇਰਨਮੈਂਟ ਛੱਡ ਦਿਓ, ਸਾਇੰਸ ਛੱਡ ਦਿਓ, ਈਵਨ ਕਿ ਜੀਓਗ੍ਰਾਫੀ ਛੱਡ ਦਿਓ, ਐਂਸ਼ੀਅੰਟ ਹਿਸਟਰੀ ਛੱਡ ਦਿਓ, ਪਹਿਲਾਂ ਬਾਕੀ ਕਰ ਲਓ। ਉਹਦੇ ਨਾਲ ਗੱਲ ਬਣਨ ਦੇ ਜ਼ਿਆਦਾ ਚਾਂਸਿਸ ਨੇ। ਜੇ ਉਹ ਹੋ ਜਾਂਦਾ ਤਸੱਲੀ ਨਾਲ ਤਾਂ ਫਿਰ ਸਮਾਂ ਬਚਦਾ, ਫਿਰ ਉਹ ਕਰ ਲਓ। ਹੁਣ ਇੱਕ ਚੀਜ਼ ਹੋਰ ਸਮਝੋ, ਦੇਖੋ, ਇੱਕ ਹੁੰਦਾ ਸੇਮ ਕੁਐਸਚਨਸ ਕਰਨੇ, ਇੱਕ ਹੁੰਦਾ ਸੇਮ ਲੈਵਲ ਦੇ ਕੁਐਸਚਨਸ ਕਰਨੇ। ਇਹ ਚੀਜ਼ ਵੀ ਬਹੁਤ ਇੰਪੋਰਟੈਂਟ ਹੈ। ਮੰਨ ਲਓ ਤੁਸੀਂ ਪ੍ਰੈਕਟਿਸ ਕਰ ਰਹੇ ਹੋ, ਪ੍ਰੈਕਟਿਸ ਕਰਦੇ ਹੋਏ ਤੁਸੀਂ ਜਾਂ ਤਾਂ ਸੇਮ ਕੁਐਸਚਨਸ ਦੀ ਪ੍ਰੈਕਟਿਸ ਕਰ ਰਹੇ ਹੋ ਜਾਂ ਸੇਮ ਲੈਵਲ ਦੀ ਕੁਐਸਚਨਸ ਦੀ ਕਰ ਰਹੇ ਹੋ। ਜ਼ਿਆਦਾ ਵਧੀਆ ਚੀਜ਼ ਕੀ ਹੈ? ਸੇਮ। ਮਤਲਬ ਕੀ ਹੈ? ਮੰਨ ਲਓ ਕੋਈ ਹੈਗਾ ਕੁਐਸਚਨ XYZ, ਇਹ ਇੱਕ ਡਿਫਿਕਲਟ ਕੁਐਸਚਨ ਹੈ ਤੇ ਆਪਾਂ ਇਹਦੀ ਪ੍ਰੈਕਟਿਸ ਕੀਤੀ, ਪੇਪਰ ਦੇ ਵਿੱਚ ਜੇ ਤਾਂ XYZ ਆ ਗਿਆ ਤਾਂ ਆਪਣਾ ਕੁਐਸਚਨ ਸਹੀ ਹੋ ਗਿਆ, ਨਹੀਂ ਆਇਆ ਤਾਂ ਨਹੀਂ ਹੋਇਆ। ਹੁਣ ਦੂਜੀ ਚੀਜ਼ ਲਓ, ਸੇਮ ਲੈਵਲ। ਜਿਸ ਲੈਵਲ ਦਾ XYZ question ਹੈ, ਉਸੇ ਲੈਵਲ ਦਾ ਕੋਈ ABC question ਹੈ। ਆਪਾਂ ਇਹ ਕਹਿ ਰਹੇ ਹਾਂ ਵੀ ਆਪਾਂ ਸੇਮ ਲੈਵਲ ਦੀ ਪ੍ਰੈਕਟਿਸ ਕਰ ਰਹੇ ਹਾਂ।
ਮਤਲਬ ਕੀ ਹੈਗਾ ਵੀ XYZ ਦਾ ਜੋ ਲੈਵਲ ਹੈ, ਉਸੇ ਲੈਵਲ ਦਾ ਆਪਾਂ ਨੇ ਇੱਕ ਕੁਐਸਚਨ ਕਰ ਲਿਆ। ਹੁਣ ਆਪਾਂ ਇਸ ਲੈਵਲ ਦੀ ਪ੍ਰੈਕਟਿਸ ਕਰਕੇ ਜਾ ਰਹੇ ਹਾਂ। ਜੇ ਪੇਪਰ 'ਚ ਕੁਐਸਚਨ ਇਹ ਆਇਆ, XYZ ਆਇਆ, ਤੁਸੀਂ ਕਰਕੇ ਗਏ ਹੋ, ਕੀ ਤੁਸੀਂ ਇਹਨੂੰ ਸਹੀ ਕਰ ਦੋਗੇ? ਤਾਂ ਇਹ ਚੀਜ਼ ਥੋੜੀ ਲੌਜੀਕਲ ਹੈ, ਇਹਨੂੰ ਧਿਆਨ ਨਾਲ ਸਮਝੋ, ਚਾਹੇ ਦੁਬਾਰਾ ਸੁਣ ਲਿਓ। ਮੈਂ ਕਹਿਣਾ ਇਹ ਚਾਹੁੰਦਾ ਵੀ ਜੋ ਕੁਐਸਚਨਸ ਆਏ ਹੋਏ ਨੇ, ਬਸ ਜੇ ਉਹੀ ਤੁਸੀਂ ਪੜ੍ਹ ਕੇ ਚਲੇ ਜਾਓ ਅਲੱਗ-ਅਲੱਗ ਸੋਰਸਿਸ ਤੇ, ਅਲੱਗ-ਅਲੱਗ ਪੇਪਰਾਂ ਦੇ ਵਿੱਚ, ਜੇ ਉਹਨਾਂ ਕੁ ਵੀ ਆਪਣਾ ਪੂਰਾ ਹੋ ਜੇ ਤਾਂ ਆਪਾਂ ਨੂੰ ਪ੍ਰੈਕਟਿਸ ਕੁਐਸਚਨਸ ਦੀ ਲੋੜ ਹੀ ਨਹੀਂ ਹੈ। ਬਸ ਇਹ ਚੀਜ਼ ਸਮਝਣੀ ਆਪਾਂ ਨੇ। ਤਾਂ ਸਿਰਫ ਤੇ ਸਿਰਫ ਉਹੀ ਕੁਐਸਚਨਸ ਕਰੋ। ਹਾਂ, ਡਿਫੀਕਲਟ ਕੁਐਸਚਨਸ ਦੀ ਜੇ ਪ੍ਰੈਕਟਿਸ ਕਰਕੇ ਜਾਓਗੇ, ਉਹਦਾ ਬੈਨੀਫਿਟ ਇਹ ਜ਼ਰੂਰ ਹੋ ਜਾਂਦਾ ਕਿ ਜੇ ਪੇਪਰ ਦੇ ਵਿੱਚ ਵੀ ਡਿਫੀਕਲਟ ਕੁਐਸਚਨਸ ਆਣਗੇ ਤਾਂ ਤੁਹਾਡੇ ਤੇ ਸਟ੍ਰੈਸ ਪ੍ਰੈਸ਼ਰ ਕ੍ਰੀਏਟ ਨਹੀਂ ਹੋਏਗਾ। ਉਹਨਾਂ ਡਿਫੀਕਲਟ ਕੁਐਸਚਨਸ ਕਰਕੇ ਜਿਹੜੇ ਤੁਹਾਨੂੰ ਨਹੀਂ ਆਉਂਦੇ, ਬਾਕੀ ਹੋਰ ਕੁਐਸਚਨਸ ਦੇ ਵਿੱਚ ਸਿਲੀ ਮਿਸਟੇਕਸ ਨਹੀਂ ਹੋਣਗੀਆਂ। ਬਸ ਇਹ ਬੈਨੀਫਿਟ ਹੋਏਗਾ, ਇਹ ਚੀਜ਼ ਬਸ ਫਾਇਦਾ ਹੋ ਜਾਂਦਾ ਹੈ, ਠੀਕ ਹੈ ਨਾ? ਤਾਂ ਪ੍ਰੈਫਰੈਂਸ ਤੇ ਮੈਂ ਵਾਰ-ਵਾਰ ਕਹਿ ਰਿਹਾ, ਜਿੰਨੇ ਵੀ ਸੋਰਸਿਸ ਨੇ ਉਹਦੇ ਫਿਲਟਰ ਕਰਕੇ ਕੁਐਸਚਨਸ ਨੂੰ ਜਲਦੀ ਤੋਂ ਜਲਦੀ ਕੰਪਲੀਟ ਕਰ ਲਓ। ਉਹੀ ਬਸ ਤੁਹਾਡਾ ਸਾਰੇ ਦਾ ਸਾਰਾ ਪ੍ਰੈਪਰੇਸ਼ਨ ਦਾ ਇੱਕ ਨਿਚੋੜ ਹੈ। ਹੁਣ ਉਹ ਤੁਹਾਡੇ ਤੇ ਹੈ, ਜਾਂ ਤਾਂ ਲੱਭ ਲੱਭ ਕੇ ਕਰ ਲਓ ਜਾਂ ਮਾਸਟਰ ਕੋਰਸ ਕੰਪਲੀਟ ਕਰ ਲਓ। ਬਸ ਇਹ ਆਪਣਾ ਜਿਹੜਾ ਹੈਗਾ ਇੱਕ ਕਹਿ ਲਓ ਵੀ ਬੇਸਿਕ ਸਕਸੈਸ ਮੰਤਰਾ ਰਹੇਗਾ ਇਸ ਸਾਲ ਦਾ, ਕਿਉਂਕਿ ਅਸੀਂ ਤਾਂ ਆਪ ਕਹਿ ਰਹੇ ਜੀ ਤੁਹਾਨੂੰ ਉਰੇ ਆਫਲਾਈਨ ਆ ਕੇ ਬੈਚਿਸ ਲਗਾਉਣ ਦੀ ਰਿਕੁਆਇਰਮੈਂਟ ਨਹੀਂ ਹੈ, ਕੋਈ ਤੁਹਾਨੂੰ 20,000 ਫੀਸ ਭਰਨ ਦੀ ਲੋੜ ਨਹੀਂ ਹੈ, ਜਸਟ 2000 ਦਾ ਕੋਰਸ ਹੈ, ਉਹ ਕਰੋ। ਹਾਂ, ਉਰੇ ਤੁਸੀਂ ਲਾਇਬ੍ਰੇਰੀ ਜੁਆਇਨ ਕਰ ਸਕਦੇ ਹੋ, ਕਰਦੇ ਕਰਦੇ ਕੋਈ ਡਾਊਟਸ ਆ ਰਹੇ ਨੇ, ਫੈਕਲਟੀ ਹੁੰਦੀ ਹੈ, ਡਿਸਕਸ ਕਰ ਸਕਦੇ ਹੋ। ਬਾਕੀ ਜਿਹੜਾ ਹੈਗਾ ਤੁਹਾਡਾ ਇੱਕ ਪ੍ਰੋਪਰ ਸ਼ਡਿਊਲ ਜ਼ਰੂਰ ਬਣਾ ਦਾਂਗੇ, ਤਾਂ ਉਹਦੇ ਨਾਲ ਥੋੜ੍ਹਾ ਜਿਹਾ ਜਿਹੜਾ ਹੈਗਾ ਤੁਹਾਡਾ ਕੌਨਫੀਡੈਂਸ ਹੋਰ ਡਿਵੈਲਪ ਹੋਏਗਾ। ਤਾਂ ਉਸੇ ਚੀਜ਼ ਦੀ ਆਪਾਂ ਨੂੰ ਰਿਕੁਆਇਰਮੈਂਟ ਹੈ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਵੀ ਜੇ ਤੁਹਾਨੂੰ ਲੱਗਦਾ ਵੀ ਹਲੇ ਤੁਹਾਨੂੰ ਨਹੀਂ ਅੱਛਾ, ਇੱਕ ਪਿਛਲੀ ਵੀਡੀਓ ਜ਼ਰੂਰ ਸੁਣ ਲਿਓ। ਤਾਂ ਪਿਛਲੀ ਵੀਡੀਓ ਸੁਣੋਗੇ, ਇਹ ਸੁਣੋਗੇ, ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਆਪਣੇ ਆਪ ਸਮਝ ਆ ਜਾਊਗਾ ਵੀ ਕੀ ਕੀ ਰਿਕੁਆਇਰਡ ਹੈ, ਠੀਕ ਹੈ ਜੀ। ਤਾਂ ਉਮੀਦ ਕਰਦੇ ਹਾਂ ਜੀ ਹੁਣ ਤੁਹਾਡੇ ਡਾਊਟਸ ਸਾਰੇ ਦੇ ਸਾਰੇ ਕਲੀਅਰ ਹੋ ਗਏ ਹੋਣਗੇ। ਤਾਂ PYQ current affairs ਹੀ ਜਿਹੜਾ ਹੈਗਾ ਸਕਸੈਸ ਦਾ ਇੱਕ ਤਰੀਕਾ ਰਹੇਗਾ ਆਉਣ ਵਾਲੇ ਟਾਈਮ 'ਚ। ਓਕੇ, ਫਿਰ wish you all the best. Video ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।